ਵਿਧਾਇਕਾ ਅਰੁਨਾ ਚੌਧਰੀ ਵੱਲੋਂ ਅੱਜ ਵਿਧਾਨ ਸਭਾ 'ਚ ਚੁੱਕਿਆ ਸੀਐਚਸੀ ਸਿੰਘੋਵਾਲ ਨੂੰ ਅਪਗ੍ਰੇਡ ਕਰਨ ਦਾ ਮੁੱਦਾ। ਕਾਂਗਰਸ ਸਰਕਾਰ ਵੇਲੇ ਕੀਤਾ ਗਿਆ ਸੀ ਅਪਗ੍ਰੇਡ, ਪਰ ਸਰਕਾਰ ਬਦਲਦਿਆਂ ਹੀ ਆਪ ਸਰਕਾਰ ਨੇ ਨਹੀਂ ਲਈ ਕੋਈ ਸਾਰ। ਅੱਜ ਵਿਧਾਨ ਸਭਾ ਸੈਸ਼ਨ ਦੌਰਾਨ ਦੀਨਾਨਗਰ ਤੋਂ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਸੀਐਚਸੀ ਸਿੰਘੋਵਾਲ ਨੂੰ ਅਪਗ੍ਰੇਡ ਕਰਨ ਦਾ ਮੁੱਦਾ ਚੁੱਕਿਆ। ਉਹਨਾਂ ਦੱਸਿਆ ਕਿ 22 ਦਸੰਬਰ 2021 ਨੂੰ ਨੋਟੀਫਿਕੇਸ਼ਨ ਹੋਇਆ ਸੀ ਕਿ ਇਸ ਸੀਐਚਸੀ ਨੂੰ ਸਬ ਡਿਵੀਜ਼ਨ ਹਸਪਤਾਲ ਅਪਗ੍ਰੇਡ ਕੀਤਾ ਜਾਵੇਗਾ ਅਤੇ ਇਸ ਵਿੱਚ ਲੋੜੀਂਦੇ ਸਟਾਫ ਦੀਆਂ ਅਸਾਮੀਆਂ ਪ੍ਰਵਾਨ ਕੀਤੀਆਂ ਗਈਆਂ ਸਨ, ਪਰ ਸਿਹਤ ਮੰਤਰੀ ਵੱਲੋਂ ਇਸ ਹਸਪਤਾਲ ਨੂੰ ਅਪਗ੍ਰੇਡ ਕਰਨ ਦਾ ਜਵਾਬ ਨਾ ਪੱਖੀ ਦਿੱਤਾ ਗਿਆ। ਜਿੱਥੇ ਵਿਧਾਇਕਾ ਅਰੁਨਾ ਚੌਧਰੀ ਨੇ ਕਿਹਾ ਕਿ ਅਗਰ ਮੰਤਰੀ ਸਾਹਿਬ ਨੂੰ ਇਸ ਦੇ ਨੋਟੀਫਿਕੇਸ਼ਨ ਦੀ ਕਾਪੀ ਚਾਹੀਦੀ ਹੋਵੇ ਤਾਂ ਮੈਂ ਹੁਣੇ ਹੀ ਭੇਜ ਦਿੰਦੀ ਹਾਂ। ਉਹਨਾਂ ਅੱਗੇ ਕਿਹਾ ਕਿ ਮੰਤਰੀ ਸਾਹਿਬ ਇਹ ਵੀ ਦੱਸਣ ਦੀ ਕਿਰਪਾਲਤਾ ਕਰਨ ਕਿ ਇਸ ਸੀਐਚਸੀ ਨੂੰ ਅਪਗ੍ਰੇਡ ਕਰਕੇ ਖਾਲੀ ਅਸਾਮੀਆਂ ਕਦੋਂ ਤੱਕ ਭਰੀਆਂ ਜਾਣਗੀਆਂ। ਇਸ ਮੁੱਦੇ ਤੇ ਕੀ ਜਵਾਬ ਦਿੱਤਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ, ਆਓ ਸੁਣਾਉਂਦੇ ਹਾਂ ਤੁਹਾਨੂੰ।
ਸ਼੍ਰੀਮਤੀ ਅਰੁਣਾ ਚੌਧਰੀ।
955।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ, ਬੋਲਣਾ ਚਾਹੁੰਦੇ ਤੁਸੀਂ ਕੁਐਸਚਨ? ਇੱਕ ਮਿੰਟ, ਇੱਕ ਕੁਐਸਚਨ ਬੋਲਣਾ ਚਾਹੁੰਦੇ ਹੋ?
ਦੀਨਾਨਗਰ ਵਿੱਚ ਪੈਂਦੇ ਕਮਿਊਨਿਟੀ ਹੈਲਥ ਸੈਂਟਰ ਸਿੰਘੋਵਾਲ ਨੂੰ ਸਬ ਡਿਵੀਜ਼ਨ ਹਸਪਤਾਲ ਬਣਾਉਣਾ।
ਜੀ।
ਸਰ, ਇਹਨਾਂ ਦਾ ਜਵਾਬ ਮੈਨੂੰ ਆ ਚੁੱਕਿਆ ਹੈ।
ਹਾਂ ਜੀ।
ਉਹਦੇ ਵਿੱਚ ਇਹਨਾਂ ਨੇ ਨਾਂਹ ਦੇ ਵਿੱਚ ਨਾਂਹ ਪੱਖੀ ਜਵਾਬ ਮਿਲਿਆ। ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਫਾਈਨਾਂਸ ਡਿਪਾਰਟਮੈਂਟ, ਪਰਸੋਨਲ ਡਿਪਾਰਟਮੈਂਟ ਦੇ ਬਾਅਦ ਕੈਬਨਿਟ ਦੇ ਵਿੱਚੋਂ ਕਲੀਅਰ ਹੋ ਕੇ 22/12/2021 ਦੇ ਵਿੱਚ ਇਹ ਨੋਟੀਫਿਕੇਸ਼ਨ ਹੈਲਥ ਡਿਪਾਰਟਮੈਂਟ ਦਾ ਹੋਇਆ ਸੀ ਕਿ ਇਸ ਕਮਿਊਨਿਟੀ ਹੈਲਥ ਸੈਂਟਰ ਨੂੰ ਅਪਗ੍ਰੇਡ ਕਰਕੇ ਸਬ ਡਿਵੀਜ਼ਨਲ ਹਸਪੀਟਲ ਜਿਹੜਾ ਇਹਨੂੰ ਬਣਾਇਆ ਜਾਏਗਾ। ਤੇ ਇਹ ਮੈਂ ਪੁੱਛਣਾ ਚਾਹੁੰਦੀ ਹਾਂ, ਔਰ ਨਾਲ ਉਹਨਾਂ ਦੀ ਜੋ ਬਣਦੀਆਂ ਪੋਸਟਾਂ ਨੇ ਉਹ ਵੀ ਨਾਲ ਦਿੱਤੀਆਂ ਜਾਣਗੀਆਂ। ਸੋ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਕਦੋਂ ਤੱਕ ਔਰ ਕਿਉਂ ਨਹੀਂ ਇਹ ਇਨਕਲੂਡ ਕੀਤਾ ਗਿਆ?
ਡਾਕਟਰ ਬਲਬੀਰ ਸਿੰਘ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਜ਼ਰੀਏ ਮਾਨਯੋਗ ਮੈਂਬਰ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਨੇ ਜ਼ਿਕਰ ਕੀਤਾ ਕਿ ਇਹਨੂੰ ਇੱਕ ਮਨਜ਼ੂਰੀ ਦਿੱਤੀ ਗਈ ਸੀ, ਇਹਨਾਂ ਨੇ ਸ਼ਾਇਦ ਉਹਦੇ 'ਚ ਕੈਬਨਿਟ ਮੀਟਿੰਗ ਦਾ ਵੀ ਜ਼ਿਕਰ ਕੀਤਾ। ਸਰ, ਜਿਹੜੀ ਇਹ ਸਰਕਾਰ ਸੀ ਔਰ ਜਿਹੜੀ ਉਸ ਵੇਲੇ ਦੇ ਮੁੱਖ ਮੰਤਰੀ ਸੀ ਔਰ ਮੰਤਰੀ ਸਾਹਿਬਾਨ ਸੀ, ਉਹਨਾਂ ਨੇ ਸਰ ਕਮਾਲ ਕਰਤੀ ਸਰ, ਕਮਾਲ, ਰਿਕਾਰਡ ਹੀ ਤੋੜਤੇ ਜੀ ਉਹਨਾਂ ਨੇ। ਬਰਨਾਲੇ ਦੇ ਵਿੱਚ ਇੱਕ ਜੀਟੀ ਆਪਣੇ ਮੇਨ ਰੋਡ ਦੇ ਉੱਤੇ ਸਾਡੇ ਮੰਤਰੀ ਸਾਹਿਬ ਬੈਠੇ ਆ ਜੀ, ਉੱਥੇ ਨੀਂਹ ਪੱਥਰ ਵੀ ਰੱਖਤਾ ਜੀ। ਉਹਦਾ ਲੱਭਦਾ ਹੀ ਕੁਛ ਨਹੀਂ ਆ ਜੀ, ਉਹਦਾ ਨੀਂਹ ਪੱਥਰ ਵੀ ਕੌਣ ਰੱਖ ਗਿਆ, ਕਿੱਦਾਂ ਰੱਖ ਗਿਆ, ਕਿਸੇ ਰਿਕਾਰਡ ਦੇ ਵਿੱਚ ਕੁਛ ਨਹੀਂ ਹੈ ਜੀ। ਜੋ ਮਾਨਯੋਗ ਮੈਂਬਰ ਕਹਿ ਰਹੇ ਆ ਜੀ, ਇਹਨਾਂ ਨੇ ਜਿਹੜੀ ਪ੍ਰਵਾਨਗੀ ਦਿੱਤੀ ਸੀ, ਅਸੀਂ ਸਾਰਾ ਰਿਕਾਰਡ ਲੱਭਿਆ, ਮੈਂ ਸਾਰੇ ਸਟਾਫ ਨੂੰ ਵਾਰ-ਵਾਰ ਪੁੱਛਿਆ। ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਦੀਨਾਨਗਰ ਹੈ, ਇਹਦੀ ਜਿਹੜੀ ਪੋਪੂਲੇਸ਼ਨ ਹੈ 33,800 ਹੈ। ਉੱਥੇ ਨਾਰਮਸ ਦੇ ਹਿਸਾਬ ਨਾਲ ਸੀਐਚਸੀ ਬਣਦੀ ਹੈ ਸਰ। ਸੀਐਚਸੀ ਚੱਲ ਰਹੀ ਹੈ, ਬਹੁਤ ਵਧੀਆ ਚੱਲ ਰਹੀ ਹੈ, ਸਾਰੇ ਸਪੈਸ਼ਲਿਸਟ ਹੈ, ਐਨਸਥੈਟਿਸਟ ਨਹੀਂ ਸੀ ਤੇ ਮੈਂ ਉਹ ਵੀ ਜਿਹੜਾ ਹੈਗਾ ਹੁਣ ਡੈਪੂਟੇਸ਼ਨ ਉੱਥੇ ਮੈਂ ਸਿਵਲ ਸਰਜਨ ਨੂੰ ਡਾਇਰੈਕਸ਼ਨ ਦੇ ਕੇ ਡੈਪੂਟੇਸ਼ਨ ਤੇ ਉਹ ਵੀ ਲਗਾ ਦਿੱਤਾ। ਸਿਜ਼ੇਰੀਅਨ ਵੀ ਹੋ ਰਹੇ ਆ, ਬਹੁਤ ਅੱਛੀ ਸਰਵਿਸ ਦੇ ਰਹੇ ਆ sir, as per population norms ਉਹ ਹੈਗਾ। ਸਰ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਜੀ, ਜਿਹੜੀ ਸਰਕਾਰ ਪ੍ਰਵਾਨਗੀ ਦਿੰਦੀ ਹੈ ਜੀ, ਮਾਨ ਸਰਕਾਰ ਨੇ ਉਹਦੇ ਵਿੱਚ 62 ਆਮ ਆਦਮੀ ਕਲੀਨਿਕ ਦੀ ਪ੍ਰਵਾਨਗੀ ਦਿੱਤੀ ਹੈ। ਸਾਰੇ ਰਿਕਾਰਡ ਹੈ ਜੀ, ਅੱਠ ਨਹੀਂ ਬਣੇ ਹੋਣਗੇ ਗੁਰਦਾਸਪੁਰ ਚ ਪਿਛਲੇ 5 ਸਾਲ ਚ। 62 ਆਮ ਆਦਮੀ ਕਲੀਨਿਕ ਅੱਜ ਚੱਲਦੇ ਪਏ ਆ ਜੀ, ਜਾ ਕੇ ਦੇਖ ਲਓ। ਸਰ, ਜੇ ਮਾਨ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜੀ ਯੋਗਾ ਦੀ ਪ੍ਰਵਾਨਗੀ ਦਿੱਤੀ ਹੈ ਤਾਂ ਯੋਗਾ ਹੋ ਰਿਹਾ ਜੀ, ਦੀਨਾਨਗਰ ਚ ਵੀ, ਗੁਰਦਾਸਪੁਰ ਚ ਵੀ, ਪਠਾਨਕੋਟ ਚ ਵੀ, ਜਾ ਕੇ ਦੇਖ ਲਓ ਕੋਈ ਸਵੇਰੇ ਜਾ ਕੇ। ਮੈਂ ਬੇਨਤੀ ਵੀ ਕਰੂੰਗਾ ਮੈਂਬਰ ਸਾਹਿਬਾਨ ਨੂੰ ਕਿ ਬਹੁਤ ਵਧੀਆ ਸਰਵਿਸ ਹੈ, ਜ਼ਰੂਰ ਜਿਹੜੀ ਚੰਗੀ ਗੱਲ ਹੈ ਉਹਨੂੰ ਐਪਰੀਸ਼ੀਏਟ ਵੀ ਕਰ ਦੇਣ ਜੀ। ਸਰ, ਇਹਦੇ ਵਿੱਚ ਜਿਹੜਾ ਇਹਨਾਂ ਦਾ ਪੋਪੂਲੇਸ਼ਨ ਨਾਰਮ ਦੇ ਹਿਸਾਬ ਨਾਲ ਸਰ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਉਹ ਸਰਵਿਸ ਨੂੰ ਹੋਰ ਬਿਹਤਰ ਕਰਾਂਗੇ ਸਰ।
Thank you. Aruna ji.
Supplementary sir. Sir, ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦੀ ਕਿ ਇਹ ਕਹਿ ਰਹੇ ਨੇ ਤੁਸੀਂ, ਜਿਵੇਂ ਮੰਤਰੀ ਜੀ ਨੇ ਕਿਹਾ ਕਿ ਇਹਨਾਂ ਕੋਲ ਕੋਈ ਰਿਕਾਰਡ ਨਹੀਂ ਮਿਲਿਆ। ਜੇ ਇਹਨਾਂ ਨੂੰ ਚਾਹੀਦਾ ਕਿ ਮੇਰੇ ਕੋਲ ਨੋਟੀਫਿਕੇਸ਼ਨ ਦੀ ਕਾਪੀ ਹੈ, ਮੈਂ ਹੁਣੇ ਇਹਨਾਂ ਨੂੰ ਦੇ ਦੇਵਾਂਗੀ। ਦੂਸਰੀ ਗੱਲ, ਆਮ ਆਦਮੀ ਕਲੀਨਿਕ ਅੱਛਾ ਕੰਮ ਕਰ ਰਹੇ ਨੇ, ਬੜੀ ਚੰਗੀ ਗੱਲ ਹੈ ਕਿ ਸਰਕਾਰ ਦਾ ਧਿਆਨ ਜਿਹੜੀ ਲੋਕਾਂ ਦੀ ਸਿਹਤ ਪੱਖੀ ਹੈ ਕਿ ਲੋਕਾਂ ਦੀ ਸਿਹਤ ਅੱਛੀ ਹੋਣੀ ਚਾਹੀਦੀ, ਚੰਗੀ ਗੱਲ ਹੈ। ਲੇਕਿਨ ਤੁਸੀਂ ਜ਼ਿਕਰ ਕੀਤਾ ਹੈ ਕਮਿਊਨਿਟੀ ਹੈਲਥ ਸੈਂਟਰ ਦੀਨਾਨਗਰ ਦਾ, ਸਿੰਘੋਵਾਲ ਦਾ, ਉੱਥੇ ਨਾ ਤੇ ਕੋਈ ਐਸਐਮਓ ਹੈ, ਫਾਰਮੇਸੀ ਅਫਸਰ ਨਹੀਂ ਹੈ, ਸਟਾਫ ਨਰਸ ਨਹੀਂ ਹੈ, ਵਾਰਡ ਅਟੈਂਡੈਂਟ ਦੀਆਂ 18 ਪੋਸਟਾਂ ਨੇ ਜਿਹਦੇ ਚ 15 ਖਾਲੀ ਨੇ, ਸਵੀਪਰ ਦੀਆਂ ਛੇ ਪੋਸਟਾਂ ਨੇ ਜਿਹਦੇ ਚ ਇੱਕ ਵੀ ਸਵੀਪਰ ਨਹੀਂ ਹੈ ਕਿ ਹਸਪੀਟਲ ਦੀ ਸਫਾਈ ਕਿਵੇਂ ਹੋਏਗੀ, ਇਹ ਤੁਸੀਂ ਆਪ ਹੀ ਸੋਚ ਸਕਦੇ ਹੋ। ਸੋ ਸੀਨੀਅਰ ਅਸਿਸਟੈਂਟ ਕਲਰਕ ਦੀਆਂ ਦੋ ਅਸਾਮੀਆਂ, ਸਟੈਨੋ ਦੀ ਇੱਕ, ਕੰਪਿਊਟਰ ਕਲਰਕ ਦੀ ਇੱਕ, ਮਿਨਿਸਟਰੀਅਲ ਕੈਡਰ ਦੀ ਕੋਈ ਵੀ ਉੱਥੇ ਅਸਾਮੀ ਭਰੀ ਨਹੀਂ ਹੋਈ। ਸੋ ਤੁਸੀਂ ਕਹਿ ਤੇ ਰਹੇ ਹੋ ਕਿ ਇਹ ਨਹੀਂ ਬਣ ਸਕਦਾ ਕਿਉਂਕਿ ਦੀਨਾਨਗਰ ਸਬ ਡਿਵੀਜ਼ਨ ਬਣ ਚੁੱਕਿਆ ਆ ਤੇ ਸਬ ਡਿਵੀਜ਼ਨ ਦੇ ਰੂਲਸ ਦੇ ਮੁਤਾਬਿਕ ਉੱਥੇ ਅਪਗ੍ਰੇਡ ਹੋਣਾ ਜ਼ਰੂਰੀ ਹੈ। ਸੋ ਇਹ ਕਦੋਂ ਤੱਕ ਤੁਸੀਂ ਇਹ ਸਾਰੀਆਂ ਪੋਸਟ ਜਿਹੜੀਆਂ ਨੇ ਭਰ ਦਿਓਗੇ ਤਾਂ ਕਿ ਸੀਐਚਸੀ ਤੇ ਤਬ ਤੱਕ ਬਣਾ ਦਿਓ ਜਦ ਤੱਕ ਅਪਗ੍ਰੇਡ ਨਹੀਂ ਹੁੰਦਾ? ਕਦੋਂ ਤੱਕ ਅਪਗ੍ਰੇਡ ਕਰਾ ਦੋਗੇ?
ਮੰਤਰੀ ਜੀ।
ਨਾਲੇ ਇਹ ਕਦੋਂ ਤੱਕ ਸਟਾਫ ਪੂਰਾ ਕਰ ਦੋਗੇ?
ਮੰਤਰੀ ਜੀ।
ਸਰ, ਉੱਥੇ ਗਾਇਨੋਕੋਲੋਜਿਸਟ ਵੀ ਹੈ ਜੀ, ਪੀਡੀਆਟ੍ਰੀਸ਼ੀਅਨ ਬੱਚਿਆਂ ਦਾ ਡਾਕਟਰ ਵੀ ਹੈ, ਐਮਡੀ ਮੈਡੀਸਨ ਵੀ ਹੈ, ਡੈਂਟਲ ਦਾ ਵੀ ਹੈ, ਜਨਰਲ ਮੈਡੀਕਲ ਅਫਸਰ ਵੀ ਹੈ। ਬਾਕੀ ਸਰ, ਸਾਡੀ ਜਿਹੜੀ ਸਟਾਫ ਦੀ ਰਿਕਰੂਟਮੈਂਟ ਹੈ ਉਹ ਚੱਲਦੀ ਪਈ ਹੈ। ਇਹ ਬਹੁਤ ਜਲਦੀ ਜਿਹੜਾ ਅਸੀਂ 1880 ਪੋਸਟਾਂ ਜਿਹੜੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤੀਆਂ, ਉਹ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਔਰ ਡਾਕਟਰਾਂ ਦੀਆਂ ਪੋਸਟਾਂ ਸਰ, ਪਹਿਲੀ ਵਾਰੀ ਆ ਮਾਨ ਸਰਕਾਰ ਨੇ 1390 ਨਵੀਆਂ ਪੋਸਟਾਂ ਜਿਹੜੀਆਂ ਉਹਨਾਂ ਦੀ ਰਚਨਾ ਕੀਤੀ ਹੈ ਜੀ। ਬਹੁਤ ਸਾਰੇ ਡਾਕਟਰਸ ਆਉਣ ਲੱਗੇ ਆ ਜੀ। ਬਿਲਕੁਲ ਸਾਰੇ ਜਿਹੜੇ ਸਟਾਫ ਦੀ ਕਮੀ ਹੈ, ਬਹੁਤ ਜਲਦੀ ਪੂਰੀ ਕਰ ਦਾਂਗੇ ਜੀ।
Thank you.
ਸਰ, ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਦੀ ਗੱਲ ਕੀਤੀ ਹੈ ਜੀ, ਉਹ ਨੋਟੀਫਿਕੇਸ਼ਨ ਮੈਨੂੰ ਦੇ ਦੇਣ ਜੀ। ਆਪਾਂ ਪਹਿਲਾਂ ਨੋਟੀਫਿਕੇਸ਼ਨ ਤੋਂ ਅਸੀਂ ਫਿਰ ਬੈਕਵਰਡ ਟਰੇਸ ਕਰਾਂਗੇ ਜੀ, ਲੱਭਾਂਗੇ ਵੀ ਮੰਤਰੀ ਕਿਹੜਾ ਸੀ ਜਿਹਨੇ ਕੀਤੀ ਸੀ, ਉਹ ਕੈਬਨਿਟ ਕਿਹੜੀ ਮੀਟਿੰਗ ਸੀ ਜੀ, ਤੇ ਉਹਨਾਂ ਨੇ ਕਿਹੜੇ ਨੋਰਮਸ ਫੋਲੋ ਕੀਤੇ ਸੀ ਸਰ।
ਠੀਕ ਹੈ। ਠੀਕ ਹੈ।
ਜਿਹੜੇ ਜਿਹੜੇ ਨੋਰਮਸ ਉਹਨਾਂ ਨੇ ਜਿਹੜੇ ਪੋਪੂਲੇਸ਼ਨ ਦੇ ਹਿਸਾਬ ਨਾਲ ਬਣਾਣੀ ਆ ਜੀ ਜਿਹੜੀ ਹੈਗੀ ਹੈ ਨਾ ਜੀ, ਉਹ ਪੋਪੂਲੇਸ਼ਨ ਦੇ ਨੋਰਮਸ ਫੋਲੋ ਕਰਕੇ ਸਰ, ਜੇ ਪੋਪੂਲੇਸ਼ਨ ਦੇ ਨੋਰਮਸ ਪੂਰੇ ਹੁੰਦੇ ਹੋਣਗੇ ਬਿਲਕੁਲ ਫਿਰ ਤਾਂ ਬਣਾਵਾਂਗੇ ਜੀ ਉਸ ਤੋਂ ਬਾਅਦ।
Thank you, thank madam. ਹੋ ਗਏ ਜੀ, ਦੋ ਸਪਲੀਮੈਂਟਰੀ ਹੁੰਦੀਆਂ, ਆਪਾਂ ਡਿਸਕਸ਼ਨ ਫਿਰ ਅੱਗੇ ਲੰਬੀ ਲੈ ਜਾਵਾਂਗੇ ਜੀ। ਬੈਠੋ ਤੁਸੀਂ, ਬੈਠੋ, ਬੈਠੋ, ਬੈਠੋ। ਮੀਤ ਜੀ, ਮੀਤ ਹੇਅਰ, ਬੈਠੋ।